ਆ ਚੜ੍ਹ ਗਿਆ ਮੁੰਡੇ ਨੂੰ।
ਓ ਬਈ ਪਹਿਲਾਂ ਇਸ ਪ੍ਰਭੂ ਨੂੰ ਧਿਆਈਏ, ਜਿਸਨੇ ਜਗਤ ਬਣਾਇਆ, ਬਈ ਭਾਂਤ ਭਾਂਤ ਦੇ ਫੁੱਲ ਖਿੜਾ ਕੇ। ਓ ਬਈ ਭਾਂਤ ਭਾਂਤ ਦੇ ਫੁੱਲ ਖਿੜਾ ਕੇ ਸੋਹਣਾ ਬਾਗ ਸਜਾਇਆ, ਬਈ ਕਦੇ ਕਿਸੇ ਦੀ ਕਹੀ ਨਾ ਕਰਦਾ। ਓ ਬਈ ਕਦੇ ਕਿਸੇ ਦੀ ਕਹੀ ਨਾ ਕਰਦਾ, ਕਰਦਾ ਜੋ ਚਿੱਤ ਆਇਆ। ਗਿੱਧਾ ਪਾਓ ਮੁੰਡਿਓ, ਦਿਨ 26 ਪੋਹ ਦਾ ਆਇਆ, ਗਿੱਧਾ ਪਾਓ ਮੁੰਡਿਓ।
ਲਓ ਜੀ ਪਿਆਰੀ ਸੰਗਤ ਜੀ, ਸਾਹ ਮੈਨੂੰ ਚੜ੍ਹਿਆ ਹੈ। ਇਹ ਬੰਦੇ ਨੂੰ ਅਸੀਂ ਪਿੱਛੇ ਲਾ ਤੇ ਰੁੱਸ ਪਿਆ ਸੀ। ਫਿਰ ਅੱਗੇ ਲਿਆਂਦਾ, ਬੋਲੀ ਕੋਈ ਚੇਤੇ ਨਹੀਂ ਆਈ ਇਹਨੂੰ, ਪੁਰਾਣੀ ਬੋਲੀ ਪਾ ਗਿਆ। ਤੇ ਮੁੰਡਾ ਕੈਨੇਡੋਂ ਆਇਆ ਨਾ, ਮੈਂ ਪੁੱਤ ਨਵੀਂ ਪਾ, ਤੈਨੂੰ ਸੀ ਬਣਾਉਣ ਦਾ ਮੌਕਾ ਮਿਲੇ। ਮੇਰੀ ਰੱਬ ਨਾਲ ਯਾਰੀ ਆ, ਕਾਇਮ ਸਰਦਾਰੀ ਆ, ਠੀਕ ਹੈ, ਓਕੇ। ਹੋ ਨਾਰਦ ਫਿਰਦਾ ਦੇਵਤਿਆਂ ਦੇ, ਧਰਤੀ ਮੁਖ ਚੋਂ ਬੋਲੇ ਵੀ ਵਿਸ਼ਨ ਬ੍ਰਹਮਾ ਭੋਲੇਨਾਥ ਵੀ। ਓ ਵਿਸ਼ਨ ਬ੍ਰਹਮਾ ਭੋਲੇਨਾਥ ਵੀ ਆਉਂਦੇ ਭੱਜੇ ਦੌੜੇ ਵੀ ਵਿੱਚ ਕਤਾਰਾਂ ਆ ਕੇ ਖੜ੍ਹ ਗਏ। ਓ ਵਿੱਚ ਕਤਾਰਾਂ ਆ ਕੇ ਖੜ੍ਹ ਗਏ, ਬਣ ਗਏ ਸਾਹਿਬ ਦੇ ਗੋਲੇ, ਇਹਦੀ ਮਰਜ਼ੀ ਬਿਨ ਪੱਤਾ ਵੀ ਨਾ ਡੋਲੇ।
ਉਹ ਚੌਂ ਬੂਹਿਆਂ ਦੀ ਬਣਨੀ ਯਾਰੋ ਇੱਕ ਮਹੱਲ ਅਟਾਰੀ, ਵੀ ਅੱਠ ਬਾਰੀਆਂ ਹੋਣ ਜਿਸ ਦੀਆਂ। ਉਹ ਅੱਠ ਬਾਰੀਆਂ ਹੋਣ ਜਿਸ ਦੀਆਂ, ਜੱਗ ਤੋਂ ਖੇਡ ਨਿਆਰੀ, ਵੀ ਕੋਲ ਬਣੂ ਸਰੋਵਰ ਜਿਸ ਵਿੱਚ। ਉਹ ਕੋਲ ਬਣੂ ਸਰੋਵਰ ਜਿਸ ਵਿੱਚ, ਸੰਗਤਾਂ ਰਲ ਮਿਲ ਨਹਾਉਣਾ, ਮੁਖ ਚੋਂ ਸਾਰਿਆਂ ਨੇ ਸੋਹੰਗ ਸੋਹੰਗ ਗਾਉਣਾ, ਮੁਖ ਚੋਂ ਸਾਰਿਆਂ ਨੇ।
ਹੋ ਸ਼ਹਿਰ, ਹੋ 26 ਪੋਹ ਨੂੰ ਪ੍ਰਗਟ ਹੋ ਕੇ ਕੀਤੀ ਖੇਡ ਨਿਆਰੀ ਜੀ, ਸ਼ਹਿਰ ਬ੍ਰਿਟਿਸ਼ ਇਟਲੀ ਦੇ ਵਿੱਚ। ਹੋ ਸ਼ਹਿਰ ਬ੍ਰਿਟਿਸ਼ ਇਟਲੀ ਦੇ ਵਿੱਚ ਪਹਿਲੀ ਭਗਤ ਸੀ ਮਾਰੀ ਜੀ, ਸਿਰ ਦੇ ਉੱਤੇ ਤਾਜ ਲਗਾ ਕੇ। ਹੋ ਸਿਰ ਦੇ ਉੱਤੇ ਤਾਜ ਲਗਾ ਕੇ ਘੁੰਮੀ ਦੁਨੀਆ ਸਾਰੀ ਜੀ, ਇਹਦੇ ਚਰਨਾਂ ਵਿੱਚੋਂ ਮੈਂ ਜਾਵਾਂ ਬਲਿਹਾਰੀ ਜੀ, ਇਹਦੇ ਚਰਨਾਂ ਵਿੱਚੋਂ।
ਮੈਂ ਕੀ ਬਾਹਲਾ ਉੱਤੇ ਚੱਕ ਦਿੰਦਾ। ਹੋ ਨੌ ਪਿੰਡਾਂ ਨੂੰ ਇਕੱਠੇ ਕਰਕੇ।
ਤੇ ਹਰ ਸੰਗਤ ਜੀ, ਤੁਹਾਨੂੰ ਖੁਸ਼ ਕਰਨ ਦਾ ਨਜ਼ਰੀਆ
ਸੱਚੀ ਬੋਲਿਆ ਹੈ, ਖੁਸ਼ ਕਰ, ਸੱਚੀ ਬੋਲਿਆ।
ਉਹ 21 ਅੱਸੂ ਨੂੰ ਪਿੰਡ ਪੱਖੋਵਾਲ ਵਿੱਚ ਪੁਰਖ ਅਕਾਲ ਨੇ ਚਰਨ ਟਿਕਾਇਆ ਵੀ ਨੌ ਪਿੰਡਾਂ ਨੂੰ ਇਕੱਠੇ ਕਰਕੇ। ਉਹ ਨੌ ਪਿੰਡਾਂ ਨੂੰ ਇਕੱਠੇ ਕਰਕੇ ਸਮਾਗਮ ਇੱਕ ਕਰਾਇਆ ਵੀ ਨੌ ਰੱਖ ਨਿਰਵੈਰ ਸਮਾਗਮ। ਉਹ ਨੌ ਰੱਖ ਨਿਰਵੈਰ ਸਮਾਗਮ, ਪਿਆਰ ਦਾ ਪਾਠ ਪੜ੍ਹਾਇਆ ਵੀ ਮਲਵਈਆਂ ਤੋਂ ਲੈ ਕੇ ਘੋੜਾ। ਉਹ ਮਲਵਈਆਂ ਤੋਂ ਲੈ ਕੇ ਘੋੜਾ, ਰਾਜੇ ਬਲ ਦਾ ਲੇਖਾ ਪੂਰ ਕਰਾਇਆ। ਦਰਸ਼ਨ ਕਰ ਲਓ ਜੀ, ਪੁਰਖ ਅਕਾਲ ਹੈ ਆਇਆ, ਦਰਸ਼ਨ ਕਰ ਲਓ ਜੀ।
ਵਿੱਚ ਵਿਦੇਸ਼ਾਂ ਜਾਣ ਵਾਲੇ ਕਈ ਵੱਖਰੀ ਰੀਤ ਚਲਾਉਂਦੇ, ਬਈ ਪ੍ਰਭੂ ਦੇ ਚਰਨ ਜਹਾਜ਼ ਰਖਾ ਕੇ, ਪ੍ਰਭੂ ਦੇ ਚਰਨ ਜਹਾਜ਼ ਚੜ੍ਹਾ ਕੇ ਉਸ ਨੂੰ ਮੱਖਣ ਲਾਉਂਦੇ, ਬਈ ਸਮਝਦਾਰ ਕੀ ਭਗਤ ਦੁਆਰੇ, ਓ ਸਮਝਦਾਰ ਕਈ ਭਗਤ ਦੁਆਰੇ ਹੱਥੀਂ ਸੇਵ ਕਮਾਉਂਦੇ, ਪ੍ਰਭੂ ਦੇ ਚਰਨਾਂ ਚੋਂ ਬਿਨ ਮੰਗਿਆਂ ਮੁਰਾਦਾਂ
ਪਾਉਂਦੇ, ਪ੍ਰਭੂ ਦੇ ਚਰਨਾਂ ਵਿੱਚੋਂ। ਉਹ ਨੌ ਨੌ ਚਾਰ ਤੂੰ ਸੱਚਖੰਡ ਰਹਿਣਾ ਉੱਤੋਂ ਕੁੰਡੀ ਲਾ ਕੇ, ਬਈ ਕਣ ਕਣ ਦੇ ਵਿੱਚ ਖੇਲ ਕਰੇ ਤੂੰ। ਉਹ ਕਣ ਕਣ ਦੇ ਵਿੱਚ ਖੇਲ ਕਰੇ ਤੂੰ ਸਤਿਗੁਰ ਨਿਰਗੁਣ ਹੋ ਕੇ, ਬਈ ਫੁਰਨਿਆਂ ਉੱਤੇ ਆਪੇ ਹੀ ਰਹਿਣਾ। ਉਹ ਫੁਰਨਿਆਂ ਉੱਤੇ ਆਪੇ ਹੀ ਰਹਿਣਾ, ਤੇਰੀ ਕੌਣ ਅਗੰਮਤਾ ਬੋਲੇ, ਆਪਣੀ ਰਹਿਮਤ ਨਾਲ ਚਰਨ ਦੁਆਰਾ ਖੋਲੇ, ਆਪਣੀ ਰਹਿਮਤ।
ਓ ਵਾਰੀ ਵਾਰੀ ਬਰਸੀ ਖੱਟਣ ਗਿਆ ਸੀ, ਵਾਰੀ ਵਾਰੀ ਬਰਸੀ।
ਓ ਕੀ ਖੱਟ ਲਿਆਂਦਾ?
ਓ ਖੱਟ ਕੇ ਲਿਆਂਦੀ ਫੀਤੀ, ਸਾਨੂੰ ਬਖਸ਼ੋ ਜੀ।
ਬਖਸ਼ੋ ਚਰਨ ਪ੍ਰੀਤੀ, ਸਾਨੂੰ ਬਖਸ਼ੋ ਜੀ।
ਓ ਆਪੇ ਸਤਿਗੁਰ ਨਿਰਗੁਣ ਬਣਦਾ, ਆਪੇ ਸਰਗੁਣ ਬਣਦਾ, ਬਈ ਆਪੇ ਸਤਿਗੁਰ ਪ੍ਰਗਟ ਹੋ ਕੇ, ਆਪੇ ਸਤਿਗੁਰ ਪ੍ਰਗਟ ਹੋ ਕੇ ਵਿੱਚ ਭਗਤਾਂ ਦੇ ਖੜਦਾ, ਆਪਣੇ ਭਗਤਾਂ ਦੇ ਲੇਖੇ ਪੂਰੇ ਕਰਦਾ, ਆਪਣੇ ਭਗਤਾਂ ਦੇ।
ਉਹ ਨੀਂਦ ਹੈਗੀ ਇੱਕ ਵਾਰ ਤੇਰੇ ਵਾਸਤੇ। ਉਹ ਵੀ ਵਿੱਚ ਵਿਦੇਸਾਂ ਜਾ ਕੇ ਵਸ ਗਏ, ਭਾਵੇਂ ਕਰਨ ਕਮਾਈ, ਬਈ ਇੱਕੋ ਬੇਨਤੀ ਸ਼ਾਮ ਸਵੇਰੇ। ਓ ਵੀ ਇੱਕੋ ਬੇਨਤੀ ਸ਼ਾਮ ਸਵੇਰੇ, ਤੂੰ ਨਾ ਦਿਲੋਂ ਭੁਲਾਵੀਂ, ਬਈ ਚਰਨ ਪ੍ਰੀਤੀ ਬਖਸ਼ ਕੇ ਸਾਡੇ। ਓ ਚਰਨ ਪ੍ਰੀਤੀ ਬਖਸ਼ ਕੇ ਸਾਡੇ, ਸੁੱਤੇ ਭਾਗ ਜਗਾਵੀਂ, ਦਰ ਤੇ ਆਇਆਂ ਦੇ ਕਾਰਜ ਸਿਰੇ ਚੜ੍ਹਾਵੀਂ, ਦਰ ਤੇ ਆਇਆਂ ਦੇ।
ਲਓ ਜੀ ਪਿਆਰੀਆ ਸੰਗਤ ਜੀ, ਹੁਣ ਮੈਂ ਸਿਆਣਾ ਹੋ ਗਿਆ। ਹੁਣ ਮੈਂ ਮਜ਼ਾਕ ਨਹੀਂ ਕਰਨਾ, ਮੈਂ ਤੁਹਾਨੂੰ ਬੋਲੀ ਸੁਣਾਉਣਾ। ਭੂਆ ਜੀ, ਨਹੀਂ, ਅੰਗਰੇਜ਼ੀ ਨਹੀਂ ਬੋਲਣੀ ਅੱਜ, ਆਪਾਂ ਬਾਹਰੋਂ ਜ਼ਿਆਦਾ ਆਏ, ਮੁੜ ਕੇ ਫੜੇ ਕੁੱਟਣਗੇ। ਉਹ ਮੇਰੀ ਅੰਗਰੇਜ਼ੀ ਥੋੜ੍ਹੀ ਜਿਹੀ ਜ਼ਿਆਦਾ, ਉਹ ਕਈ ਵਾਰੀ ਮੁੜ ਕੇ ਸਿਰ ਪੀੜ ਹੋਣਾ ਪੈਂਦਾ ਜੀ। ਬੇਨਤੀ ਇਦਾਂ ਹੈ, ਕਿਸੇ ਬੰਦੇ ਨਾਲ ਗੱਲ ਕਰ ਲਓ, ਕੋਈ ਵੀ ਧਰਮ, ਕੋਈ ਵੀ, ਐਵਰੀਵਨ, ਹਰ ਪਰਸਨ, ਥੋੜ੍ਹੀ ਬਹੁਤ ਚੱਲਦੀ ਹੈ।
ਕੋਈ ਵੀ, ਕੋਈ ਵੀ।
I you understand? You are so nice that you have over your place.
ਓਏ ਹੋਏ।
I like it. So, how are you, bro?
English ਵਾਲਾ ਬਟਨ ਦੱਬਿਆ ਗਿਆ।
How are you, Jassi Bhai? How are you? ਅੰਗਰੇਜ਼ੀ ਮਾਰੀ ਯਾਰ ਜੱਟਾ ਕੀ। ਸੋ ਗੱਲ ਇਦਾਂ ਹੈ ਵੀ ਕਿਸੇ ਬੰਦੇ ਨੂੰ ਭੈਣੋ ਪੁੱਛ ਲਓ, ਵੀਰੋ, ਹਰ ਇੱਕ ਬੰਦਾ ਆਂਦਾ ਕਿ ਜੋ ਮੈਨੂੰ ਪਤਾ ਨਾ, ਜੋ ਮੇਰੇ ਤਰੀਕੇ ਨਾਲ ਰੱਬ ਮੈਂ ਆ, ਬਸ ਉਹੀ ਆ, ਬਾਕੀ ਤੇ ਛੱਡ ਦੋ। ਹਰ ਇੱਕ ਬੰਦਾ ਰੱਬ ਦੀ ਕੁਰਸੀ ਨੂੰ ਹੱਥ ਨੂੰ ਪਾਉਣ ਨੂੰ ਫਿਰਦਾ। ਕਿਸੇ ਬੰਦੇ ਨਾਲ ਕਿਸੇ ਧਰਮ ਚੱਲ ਜਾਓ, ਮੈਂ ਵਿੱਚ ਕਲਾਕਾਰ ਬੰਦਾ ਹੁੰਦਾ ਨਾ, ਤੁਹਾਨੂੰ ਪਤਾ ਉਹਦੇ ਨਾਲ ਪੰਗਾ ਨਹੀਂ ਲੈਣਾ, ਮੈਂ ਨੋਟਸ ਕਰਦਾ ਰਹਿੰਦਾ। ਕਿਸੇ ਬੰਦੇ ਨੂੰ ਪੁੱਛ ਲਓ, ਉਹਨੇ ਕਹਿਣਾ ਜੋ ਮੈਂ ਕਹਿ ਰਿਹਾ ਉਹ ਸਹੀ ਆ, ਰੱਬ ਇਦਾਂ, ਰੱਬ ਇਦਾਂ ਨਹੀਂ, ਰੱਬ ਅੱਲਾ ਅੱਲਾ ਕਰਕੇ ਮਿਲਦਾ, ਰਾਮ ਰਾਮ ਕਰਕੇ ਮਿਲਦਾ, ਇਸ ਤਰ੍ਹਾਂ ਗੱਲਾਂ ਕਰਦੇ ਆ। ਸੋ ਉਹਨਾਂ ਦੀ ਬੋਲੀ ਬਣਾਈ ਆ। ਹੋ ਦੁਨੀਆ ਰੱਬ ਤੋਂ ਵੱਧ ਸਿਆਣੀ ਲੱਗ ਪਈ ਆ ਸਮਝਾਉਣਾ ਵੀ ਕਹਿੰਦੇ ਤੈਨੂੰ ਪਤਾ ਕੀ ਰੱਬਾ, ਓ ਕਹਿੰਦੇ ਤੈਨੂੰ ਪਤਾ ਕੀ ਰੱਬਾ, ਮੈਂ ਦੀ ਖੁਸ਼ੀ ਮਨਾਉਣਾ ਵੀ ਸੱਚਖੰਡ ਦਰਵਾਜ਼ੇ ਅਸੀਂ ਖੋਲ੍ਹਣੇ। ਓ ਸੱਚਖੰਡ ਦਰਵਾਜ਼ੇ ਅਸੀਂ ਖੋਲ੍ਹਣੇ, ਉੱਚੀ ਉੱਚੀ ਰੌਲਾ ਪਾਉਣ ਤੇਰੀ ਕੁਰਸੀ ਨੂੰ, ਉਹ ਸਾਰੇ ਹੀ ਹੱਥ ਪਾਉਣ ਤੇਰੀ ਕੁਰਸੀ ਨੂੰ, ਪੁੱਟ ਇਹਨਾਂ ਦੀ ਧੌਣ ਤੇਰੀ ਕੁਰਸੀ ਨੂੰ, ਜਿਹੜੇ ਵੀ ਹੱਥ ਪਾਉਣ।
ਉਹ ਦਰ ਦਰ ਸੀਸ ਝੁਕਾਉਣ ਵਾਲਾ ਨਾ ਸਤਿਗੁਰ ਨੂੰ ਮਿਲ ਪਾਵੇ, ਬਈ ਕੱਲੇ ਵਾਲੀ ਦੋ ਰੰਗਾਂ ਦੀ, ਉਹ ਕੱਲੇ ਵਾਲੀ ਦੋ ਰੰਗਾਂ ਦੀ ਬੱਤਖ ਇਹ ਸਮਝਾਵੇ, ਬਈ ਇੱਕ ਦੇ ਹੋ ਜੋ ਇੱਕ ਨੂੰ ਮੰਨ ਲਓ, ਉਹ ਇੱਕ ਦੇ ਹੋ ਜੋ ਇੱਕ ਨੂੰ ਮੰਨ ਲਓ, ਇੱਕ ਨੂੰ ਸੀਸ ਨਿਵਾ ਲਓ ਆਪਣੇ ਮੁਖ ਚੋਂ ਜੀ, ਸੋਹੰਗ ਢੋਲਾ ਗਾ ਲਓ ਆਪਣੇ ਮੁਖ ਚੋਂ ਜੀ।
ਸੋਹੰਗ ਢੋਲਾ।
ਹੋ ਰੱਬ ਰੱਬ ਤਾਂ ਹਰ ਕੋਈ ਕਹਿੰਦਾ, ਇਹਦੇ ਬੋਲ ਪੁਗਾਉਣੇ ਔਖੇ ਜੀ ਇੱਕ ਦੀ ਗੱਲ ਕਰਨ ਲਈ। ਹੋ ਇੱਕ ਦੀ ਗੱਲ ਕਰਨ ਲਈ ਕਿਉਂ ਗੁਰਸਿੱਖ ਲੱਭਣੇ ਪੈਂਦੇ? ਜੇ ਰੱਬ ਇੱਕ ਉਹਦਾ ਇਸ਼ਟ ਵੀ ਇੱਕ। ਹੋ ਜੇ ਰੱਬ ਇੱਕ ਉਹਦਾ ਇਸ਼ਟ ਵੀ ਇੱਕ, ਕਿਸ ਕੋਲੋਂ ਡਰਦੇ ਰਹਿੰਦੇ? ਇਸ ਪਰਮੇਸ਼ਰ ਤੇ ਕਿਉਂ ਸ਼ੱਕ ਕਰਦੇ ਰਹਿੰਦੇ? ਇਸ ਪਰਮੇਸ਼ਰ ਤੇ।
ਖੁਸ਼ ਕੀਤਾ ਜਾਣਾ।
ਹੋ ਵਿਹਲੇ ਬੈਠ ਨਹੀਂ ਭਗਤੀ ਕਰਨੀ, ਸਤਿਗੁਰ ਆਪ ਸੁਣਾਇਆ ਵੀ ਵਾਢੀ ਕਰਕੇ ਸਤਿਗੁਰ ਨੇ ਵੀ, ਹੋ ਵਾਢੀ ਕਰਕੇ ਸਤਿਗੁਰ ਨੇ ਵੀ।
ਤੈਨੂੰ ਬੋਲੀ ਬੋਲਣਾ।
ਓ ਬਾਰੀ ਬਰਸੀ ਖੱਟਣ ਗਿਆ ਸੀ, ਹੱਟ ਕਿੱਲਿਆਂ ਦੀ ਕਮਾਣ। ਬੋਲੀ ਨੀ ਕੀਤਾ ਭੁੱਲਿਆ, ਇਹਦਾ ਪੈਸਿਆਂ ਵੱਲ ਧਿਆਨ।
ਹੋ ਬੱਲੇ ਬੱਲੇ ਵੀ ਜੇਠੂ ਵਾਲ ਰੱਬ ਆ ਗਿਆ। ਓਏ ਇਹਦਾ ਭੇਤ ਕਿਸੇ ਨਹੀਂ ਪਾਇਆ, ਜੇਠੂ ਵਾਲ ਰੱਬ ਆ ਗਿਆ।
ਬਾਰੀ ਬਰਸੀ ਖੱਟਣ ਗਿਆ ਸੀ, ਹੱਟ ਕਿੱਲਿਆਂ ਦੀ ਕਮਾਣੀ। ਬੱਲੇ ਬੱਲੇ ਬੋਲੀ ਕੀਤੀ, ਬੋਲੀ ਕਲੀਅਰ ਨਹੀਂ ਹੋਣੀ।
ਹੋ ਬੱਲੇ ਬੱਲੇ ਵੀ ਜੋਤ ਜੋਤ ਕਹਿੰਦੀ ਦੁਨੀਆ।
ਸ਼ਾਬਾਸ਼ ਸ਼ਾਬਾਸ਼ ਨੀ ਜੋਤ ਜੋਤ ਕਹਿੰਦੀ ਦੁਨੀਆ।
ਹੋ ਬੱਲੇ ਬੱਲੇ ਵੀ ਜੋਤ ਜੋਤ ਕਹਿੰਦੀ ਦੁਨੀਆ।
ਸ਼ਾਬਾਸ਼ ਸ਼ਾਬਾਸ਼ ਨੀ ਜੋਤ ਜੋਤ ਕਹਿੰਦੀ ਦੁਨੀਆ।
ਜੋਤ ਜੱਟ ਨੇ ਬਣਾ ਲਈ ਜੱਟੀ, ਜੋਤ ਜੋਤ ਕਹਿੰਦੀ ਦੁਨੀਆ।
ਉਹ ਬੁੱਧ ਦੇ ਵਿੱਚ ਤੂੰ ਰੂਹ ਪਾਈ ਤੇ ਨਾਲੇ ਪੰਜ ਨਿਆਰੇ, ਵੀ ਰਚਨਾ ਹਾਂ ਮੈਂ ਸਤਿਗੁਰ ਤੇਰੀ। ਉਹ ਰਚਨਾ ਹਾਂ ਮੈਂ ਸਤਿਗੁਰ ਤੇਰੀ, ਮੇਰੇ ਪੁਰਖ ਅਕਾਲੇ, ਬਈ ਰੰਗਲੀ ਦੁਨੀਆ ਵਿੱਚ ਨਾ ਦਾਤਾ। ਹੋ ਰੰਗਲੀ ਦੁਨੀਆ ਵਿੱਚ ਨਾ ਦਾਤਾ, ਮੈਨੂੰ ਨਾ ਰੱਖੀਂ ਭਰਮਾ ਕੇ ਆਪਣੇ ਚਰਨਾਂ ਨਾਲ। ਰੱਖਦਾ ਸਤਿਗੁਰ ਲਾ ਕੇ ਆਪਣੇ ਚਰਨਾਂ ਨਾਲ।
ਉਹ ਬਸ ਕਰ। ਉਹ ਸਾਡੇ ਗੁਰੂ ਨਹੀਂ ਹੈਗੇ ਜੀ। ਓ ਬਾਰੀ ਬਰਸੀ ਖੱਟਣ ਗਿਆ ਸੀ ਬਈ, ਬਾਰੀ ਬਾਰੀ ਬਰਸੀ। ਓ ਖੱਟ ਕੇ ਲਿਆਂਦੀ ਯਾਰੀ। ਓ ਦੁਨੀਆ ਤੇ ਨਹੀਂ ਲੱਭਣੀ ਇਸ ਜੱਟ ਵਰਗੀ ਯਾਰੀ, ਦੁਨੀਆ ਤੇ ਨਹੀਂ ਲੱਭਣੀ।
ਉਹ ਸਵਾ ਸਵਾ ਮਣ ਦੇ ਪੰਜ ਟੋਕਰੇ ਸਾਹਿਬ ਸੀਸ ਉਠਾਏ ਵੀ ਭਗਤ ਦਵਾਰ ਦੇ ਕੋਲੋਂ ਚੁੱਕੇ। ਉਹ ਭਗਤ ਦਵਾਰ ਦੇ ਕੋਲੋਂ ਚੁੱਕ ਕੇ ਗੇਟ ਦੀ ਨੀਂਹ ਵਿੱਚ ਪਾਏ ਵੀ ਸਤਿਗੁਰ ਟੋਕਰਾ ਚੱਕ ਕੇ ਚੱਲਦੇ।
ਸ਼ਾਬਾਸ਼।
ਉਹ ਸਤਿਗੁਰ ਟੋਕਰਾ ਚੱਕ ਕੇ ਚੱਲਦੇ, ਗੁਰਸਿੱਖ ਚੌਰ ਚਲਾਉਂਦੇ, ਖਾਤਰ ਭਗਤਾਂ ਦੀ ਪ੍ਰਭ ਕੀ ਕੀ ਖੇਡ ਰਚਾਉਂਦੇ, ਖਾਤਰ ਭਗਤਾਂ ਦੀ ਕੀ ਖੇਡ।
ਓ ਜੋਤ ਜੋਤ ਤਾਂ ਹਰ ਕੋਈ ਕਹਿੰਦਾ, ਜੋਤ ਕਿਸੇ ਨਾ ਡਿੱਠੀ। ਬਈ ਮੂਸਾ ਸਿੱਟਿਆ ਮੂੰਹ ਦੇ ਭਾਰ। ਓ ਮੂਸਾ ਸਿੱਟਿਆ ਮੂੰਹ ਦੇ ਭਾਰ, ਜਦ ਇੱਕ ਝਲਕ ਸੀ ਦਿੱਤੀ, ਬਈ ਜੇਠੋਵਾਲ ਚ ਆ ਕੇ ਬਣ ਗਈ। ਓ ਜੇਠੋਵਾਲ ਚ ਆ ਕੇ ਬਣ ਗਈ ਇਸ ਜੱਟ ਦੀ ਜੱਟੀ, ਬਈ ਗੁੱਤੋਂ ਫੜ ਕੇ ਇਹਨੇ ਜੋਤ ਦੇ। ਓ ਗੁੱਤੋਂ ਫੜ ਕੇ ਇਹਨੇ ਜੋਤ ਦੇ, ਬੜੀ ਪੁਰਾਣੀ ਕੱਤੀ, ਪੂਰਨ ਸਤਿਗੁਰ ਬਿਨ ਕੋਈ ਨਾ ਸਾਡਾ ਗਣਤੀ, ਪੂਰਨ ਸਤਿਗੁਰ ਬਿਨ ਕੋਈ ਨਾ।
ਓ ਬਾਰੀ ਬਰਸੀ ਖੱਟਣ ਗਿਆ ਸੀ, ਬਾਰੀ ਬਾਰੀ ਬਰਸੀ ਖੱਟ ਕੇ ਲਿਆਂਦਾ ਪੌਣਾ, ਪੂਰਨ ਸਤਿਗੁਰ ਜਿਹਾ ਹੋਰ ਕੋਈ ਨਹੀਂ ਹੋਣਾ, ਪੂਰਨ ਸਤਿਗੁਰ ਜਿਹਾ ਹੋਰ ਕੋਈ।
ਓ ਬਾਰੀ ਬਰਸੀ ਖੱਟਣ ਗਿਆ ਸੀ ਬਈ, ਬਾਰੀ ਬਾਰੀ ਬਰਸੀ।
ਕੀ ਖੱਟ ਲਿਆਂਦਾ?
ਓ ਖੱਟ ਕੇ ਲਿਆਂਦਾ ਰਾਇਆ, ਇਹ ਉਹ ਸਿਫਰਾ ਹੈ, ਇਹ ਉਹ ਨਿਰਗੁਣ ਹੈ ਜਿਹੜਾ ਖੁਦ ਧਰਤੀ ਤੇ ਆਇਆ ਹੈ, ਉਹ ਸਿਫਰਾ ਹੈ। ਬਹੁਤ ਉੱਚਾ ਲਾਇਆ। ਉਹ ਨਹੀਂ, ਬੰਦਾ ਨਿਕਲ ਜਾਂਦਾ ਜੀ ਕੋਈ।
ਓ ਵਾਰੀ ਵਾਰੀ ਬਰਸੀ ਖੱਟਣ ਗਿਆ ਸੀ, ਵਾਰੀ ਵਾਰੀ ਬਰਸੀ।
ਓ ਕੀ ਖੱਟ ਲਿਆਂਦਾ?
ਓ ਖੱਟ ਕੇ ਲਿਆਂਦੀਆਂ ਰਾਈਆਂ। ਅੱਜ ਮਲਵਈਆਂ ਨੇ ਤੇਰੇ ਦਰ ਤੇ ਰੌਣਕਾਂ ਲਾਈਆਂ, ਅੱਜ ਮਲਵਈਆਂ ਨੇ
ਯਾਰ ਤਮਾਸ਼ਾ ਗਰਮੀ ਆਈ, ਠੰਡ ਬੜੀ।